ਆਪ ਦੇਖ ਰਹੇ ਹੋ Daily Public Live।
ਗੁਰਪ੍ਰੀਤ ਕੌਰ ਵੱਲੋਂ ਬੀਡੀਪੀਓ ਸੁਜਾਨਪੁਰ ਦਾ ਚਾਰਜ ਸੰਭਾਲ ਲਿਆ ਗਿਆ। ਇਸ ਮੌਕੇ ਤੇ ਸਰਪੰਚ ਯੂਨੀਅਨ ਪਠਾਨਕੋਟ ਦੇ ਜ਼ਿਲ੍ਹਾ ਪ੍ਰਧਾਨ ਤਿਲਕ ਰਾਜ ਅਤਰੀ ਦੀ ਅਗਵਾਈ ਵਿੱਚ ਬੀਡੀਪੀਓ ਗੁਰਪ੍ਰੀਤ ਕੌਰ ਨੂੰ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਤਿਲਕ ਰਾਜ ਅਤਰੀ ਨੇ ਬੀਡੀਪੀਓ ਅੱਗੇ ਮੰਗ ਰੱਖੀ ਕਿ ਸਰਪੰਚਾਂ ਦਾ ਬਣਦਾ ਮਾਣ ਭੱਤਾ ਜਲਦ ਜਾਰੀ ਕਰਵਾਇਆ ਜਾਵੇ। ਉਹਨਾਂ ਕਿਹਾ ਕਿ ਕਈ ਸ਼ਰਾਰਤੀ ਅਨਸਰਾਂ ਵੱਲੋਂ ਪੰਚਾਇਤਾਂ ਦੀ ਜ਼ਮੀਨਾਂ ਦੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਇਹਨਾਂ ਨੂੰ ਖਾਲੀ ਕਰਵਾਇਆ ਜਾਵੇ। ਉਹਨੇ ਕਿਹਾ ਕਿ ਇਹ ਨਜਾਇਜ਼ ਕਬਜ਼ੇ ਵੀ ਹੜ੍ਹ ਦੌਰਾਨ ਲੋਕਾਂ ਲਈ ਪਰੇਸ਼ਾਨੀ ਦਾ ਸਬਬ ਬਣਦੇ ਹਨ, ਇਸ ਲਈ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਕੇ ਨਜਾਇਜ਼ ਕਬਜ਼ੇ ਛੁਡਾਏ ਜਾਣ। ਬੀਡੀਪੀਓ ਗੁਰਪ੍ਰੀਤ ਕੌਰ ਨੇ ਯੂਨੀਅਨ ਨੂੰ ਭਰੋਸਾ ਦਿੱਤਾ ਕਿ ਉਹ ਇਸ ਸੰਬੰਧ ਵਿੱਚ ਬਣਦੀ ਕਾਰਵਾਈ ਕਰਨਗੇ।
ਮਾਇਨਾ ਉਹਨਾਂ ਨੇ ਅਹੁਦਾ ਸੰਭਾਲਿਆ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਿਲਕ ਰਾਜ ਅਤਰੀ, ਜ਼ਿਲ੍ਹਾ ਪ੍ਰਧਾਨ ਪੰਚਾਇਤ ਯੂਨੀਅਨ ਪਠਾਨਕੋਟ। ਸਾਡਾ ਯੂਨੀਅਨ ਦਾ ਪਹਿਲਾਂ ਤੋਂ ਹੀ ਸਿਸਟਮ ਬਣਿਆ ਕਿ ਜਦੋਂ ਕੋਈ ਵੀ ਅਫਸਰ ਦਫ਼ਤਰ ਦੇ ਵਿੱਚ ਜੁਆਇਨ ਕਰਦੇ ਆ ਤਾਂ ਆਪਾਂ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ ਔਰ ਉਹਨਾਂ ਨੂੰ ਦਫ਼ਤਰ ਦੇ ਬਾਰੇ ਜਿਹੜੀਆਂ ਵੀ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ ਨੇ ਜਾਂ ਕੋਈ ਕੰਮ ਹੁੰਦੇ ਆ ਸਰਪੰਚਾਂ ਦੇ ਰੁਕੇ ਹੋਏ, ਸੈਕਟਰੀਆਂ ਦੇ ਰੁਕੇ ਹੋਏ, ਉਹਨਾਂ ਕੰਮਾਂ ਬਾਰੇ ਜਾਣੂ ਕਰਾਉਂਦੇ ਆ। ਇਸ ਦਾ ਅੱਜ ਜਿਹੜਾ ਸਾਡੀ ਮੈਡਮ ਗੁਰ- ਗੁਰ- ਗੁਰਪ੍ਰੀਤ ਕੌਰ ਗੁਰ ਗੁਰਪ੍ਰੀਤ ਕੌਰ ਜੀ, ਜਿਨ੍ਹਾਂ ਨੇ ਪਰਸੋਂ ਬੀਡੀਓ ਦਫ਼ਤਰ ਸੁਜਾਨਪੁਰ ਦਾ ਬਲਾਕ ਦਾ ਭਾਰ ਸੰਭਾਲਿਆ, ਸਾਡਾ ਹਰ ਸਮੇਂ ਦੇ ਮੁਤਾਬਕ ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਔਰ ਜਿਹੜੀਆਂ ਪ੍ਰੋਬਲਮਜ਼ ਸਾਡੀਆਂ ਪਿੱਛੇ ਤੋਂ ਚੱਲ ਰਹੀਆਂ ਨੇ, ਉਹਨਾਂ ਬਾਰੇ ਵੀ ਆਪਾਂ ਉਹਨਾਂ ਨੂੰ ਉਹਨਾਂ ਨਾਲ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਡੇ ਸਰਪੰਚਾਂ ਦਾ ਮਾਨ ਭੱਤਾ ਜਿਹੜਾ ਹੈਗਾ ਆ, ਉਹ ਬੜੇ ਚਿਰ ਤੋਂ ਲਮਕਿਆ ਹੋਇਆ ਸੀਗਾ। ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਰਿਟ ਵੀ ਪਾਈ, ਉਸ ਕੋਰਟ ਕੇਸ ਕੀਤਾ ਸੀਗਾ। ਉਸ ਤੋਂ ਬਾਅਦ ਸਰਕਾਰ ਨੇ ਇੱਕ ਚਿੱਠੀ ਕੱਢੀ ਵੀ ਜਿਨ੍ਹਾਂ ਦੇ ਪੰਚਾਇਤਾਂ ਦੇ ਵਿੱਚ ਫੰਡ ਹੈਗੇ ਨੇ, ਉਹਨਾਂ ਨੂੰ ਦਿੱਤਾ ਜਾਏ ਤੇ ਬਾਕੀ ਲਿਸਟ ਬਣਾ ਕੇ ਭੇਜੀ। ਮੈਂ ਇੱਥੇ ਬਕਾਇਦਾ ਅਕਾਊਂਟੈਂਟ ਸਾਹਿਬ ਨਾਲ ਲੱਗ ਕੇ ਤੇ ਉਹ ਸਾਰੀ ਲਿਸਟ ਤਿਆਰ ਕੀਤੀ ਆਪਣੇ ਬਲਾਕ ਦੀ ਔਰ ਬਾਕੀ ਬਲਾਕਾਂ ਦੇ ਵਿੱਚ ਗਈ ਔਰ ਉਹਦਾ ਕੋਈ ਉੱਤਰ ਲਿਆ। ਫਿਰ ਹੁਣ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਸੀਓਸੀ ਵੀ ਪਾਈ। ਸੀਓਸੀ ਦੇ ਤਹਿਤ ਹੁਣ ਜਿਹੜਾ ਹੈਗਾ ਉਹ ਪ੍ਰੋਸੈਸ ਨਵੇਂ ਸਿਰੋਂ ਸ਼ੁਰੂ ਹੋਇਆ। ਅਸੀਂ ਮੈਡਮ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਸਰਪੰਚਾਂ ਦੇ ਮਾਨ ਪ- ਪੰਚਾਇਤਾਂ ਦੇ ਵਿੱਚ ਮਾਨ ਭੱਤਾ ਹੈਗਾ ਆ, ਫੰਡ ਹੈਗਾ, ਪੰਚਾਇਤਾਂ ਦਾ ਫੰਡ ਹੈਗਾ, ਉਹਨਾਂ ਨੂੰ ਉਹਨਾਂ ਦਾ ਮਾਨ ਭੱਤਾ ਜਿਹੜਾ ਦਿੱਤਾ ਜਾਏ, ਇਮੀਡੀਏਟ ਦਿੱਤਾ ਜਾਏ ਔਰ ਜਿਨ੍ਹਾਂ ਦਾ ਮਾਨ ਭੱਤਾ, ਜਿਨ੍ਹਾਂ ਦਾ ਫੰਡ ਨਹੀਂ ਹੈਗਾ ਪੰਚਾਇਤਾਂ ਵਿੱਚ, ਉਹਨਾਂ ਦੀ ਲਿਸਟ ਬਣਾ ਕੇ ਇਮੀਡੀਏਟ ਡੀਡੀਪੀਓ ਨੂੰ ਭੇਜੀ ਜਾਵੇ ਤਾਂ ਜੋ ਸਾਡਾ ਜਿਹੜਾ ਹੈਗਾ ਪ੍ਰੋਸੈਸ ਆ, ਕਿਉਂਕਿ ਅਗਲੀ ਤਰੀਕ ਜਿਹੜੀ ਆ ਸੀਓਸੀਪੀ ਦੀ ਤੇਰਾਂ ਗਿਆਰਾਂ ਦੋ ਹਜ਼ਾਰ ਪੱਚੀ ਹੈ। ਇਸ ਕਰਕੇ ਸਾਡੀ ਬੇਨਤੀ ਆ ਵੀ ਇਹ ਕੰਮ ਹੋਏ। ਬਾਕੀ ਕੁਛ ਪਿੰਡਾਂ ਦੇ ਵਿੱਚ ਗਰਦੌਰੀਆਂ, ਆਪਣਾ ਨਿਸ਼ਾਨਦੇਹੀਆਂ ਦਾ ਵੀ ਕੰਮ ਹੈਗਾ ਆ, ਉਹ ਉਹਦਾ ਬਾਰੇ ਵੀ ਪੁੱਛ ਲੈਣਾ ਦਫ਼ਤਰ ਦੇ ਵਿੱਚ ਕਿ ਨਿਸ਼ਾਨਦੇਹੀ ਕੀਤੀ ਦੀ ਰਹਿੰਦੀ ਹੈਗੀ ਆ। ਮੈਂ ਇੱਕ ਕੇਸ ਜਿੱਤਿਆ ਸੀਗਾ ਆਪਣੀ ਸ਼ਾਮਲਾਟ ਜ਼ਮੀਨ ਦਾ, ਸੱਤ ਕਨਾਲ ਸੱਤ ਮਰਲੇ ਦਾ, ਸੁਜਾਨਪੁਰ ਦਿਹਾਤੀ ਦਾ, ਉਹ ਅਜੇ ਤੱਕ ਲਮਕਿਆ ਹੋਇਆ। ਤੇਈ ਨੌ ਦੋ ਹਜ਼ਾਰ ਚੌਵੀ ਨੂੰ ਉਹਦਾ ਨਿਸ਼ਾਨਦੇਹੀ ਪਾਈ ਆ, ਗਰਦੌਰ ਕੋਲ ਆਈ ਦੀ ਆ, ਲੇਕਿਨ ਮੈਡਮ ਦੀ ਦੇ ਦੇ ਕਰਕੇ ਜਾਂ ਸੈਕਟਰੀ ਦੇ ਕਰਕੇ ਉਹ ਅਜੇ ਤੱਕ ਨਿਸ਼ਾਨਦੇਹੀ ਨਹੀਂ ਹੋ ਸਕੀ। ਉਸ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਉੱਥੇ ਆਪਣਾ ਅਮੈਂਡਮੈਂਟ ਵੀ ਹੋਈ ਆ, ਕੁਝ ਉੱਥੇ ਅਮੈਂਡਮੈਂਟ ਹੋਈ ਆ ਔਰ ਇੱਕ ਕੋਠੀ ਵੀ ਬਣ ਗਈ ਆ ਉਸ ਜਗ੍ਹਾ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਤਾਂ ਛਡਾਉਣਾ, ਜਿਹੜਾ ਕੇਸ ਜਿੱਤਿਆ ਉਹਦੀ ਕਾਪੀ ਤੁਹਾਡੇ ਦਫ਼ਤਰ ਵਿੱਚ ਅਵੇਲੇਬਲ ਹੈ, ਔਰ ਅਸੀਂ ਤਾਂ ਉਹ ਉਹਨੂੰ ਖਾਲੀ ਕਰਾਉਣ ਦੀ ਸੋਚ ਰਹੇ ਹਾਂ, ਉੱਥੇ ਉੱਥੇ ਹੋਰ ਇਨਕਰੋਚਮੈਂਟ ਹੋ ਰਹੀ ਹੈ, ਨਵੇਂ ਸਰਪੰਚ ਕਰ ਰਿਹਾ। ਇਸ ਕਰਕੇ ਸਾਡੀ ਬੇਨਤੀ ਹੈਗੀ ਆ ਵੀ ਕੋਈ ਵੀ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਹੈਗੀ ਹੈ ਸ਼ਾਮਲਾਟ ਜ਼ਮੀਨ ਦਾ ਕੋਈ ਝਗੜਾ ਚੱਲਦਾ ਜਾਂ ਨਿਸ਼ਾਨਦੇਹੀ ਦਾ ਹੈਗਾ, ਉਹ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਨਿਪਟਾਉਣਾ। ਬਾਕੀ ਜਿਹੜੇ ਸਰਪੰਚ ਹੈਗੇ ਨੇ ਸਾਡੇ, ਕਿਉਂਕਿ ਕਈ ਪੁਰਾਣੇ ਵੀ ਰਿਪੀਟ ਹੋਏ ਨੇ, ਕਈ ਨਵੇਂ ਆਏ ਨੇ, ਅਸੀਂ ਉਹਨਾਂ ਨੂੰ ਵੀ ਕੋਆਪਰੇਟ ਕਰਕੇ ਉਹਨਾਂ ਦਾ ਜਿਹੜਾ ਜੋ ਵੀ ਮਸਲਾ ਹੈਗਾ, ਕਿਉਂਕਿ ਸੈਕਟਰੀ ਜਿਹੜੇ ਹੈਗੇ ਨੇ ਉਹ ਕਈ ਵਾਰੀ ਨਵੇਂ ਸਰਪੰਚਾਂ ਨੂੰ ਲਾਗੇ ਨਹੀਂ ਲੱਗਣ ਦਿੰਦੇ। ਇਹ ਸਾਡੀ ਬੇਨਤੀ ਹੈਗੀ ਆ। ਬਾਕੀ ਸਾਡੇ ਕੋਲੋਂ ਸਾਡੇ ਵੱਲੋਂ ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਕਿਸੇ ਕਿਸਮ ਦੀ ਆਪਣਾ ਮਦਦ ਦੀ ਲੋੜ ਹੋਵੇ, ਆਪਾਂ ਚੌਵੀ ਘੰਟੇ ਹਾਜ਼ਰ ਹੈ। ਅਤੇ ਆਪਣਾ ਬਾਕੀ ਤੁਸੀਂ ਅਸੀਂ ਆਪਣੇ ਪਰਿਵਾਰ ਵਾਂਗੂ ਬੀਡੀਓ ਆਫਿਸ ਨੂੰ, ਬੀਡੀਓ ਦੇ ਸਟਾਫ ਨੂੰ ਔਰ ਅਸੀਂ ਸਾਰੇ ਆਪਣੇ ਪਰਿਵਾਰ ਵਾਂਗੂ ਆਪਾਂ ਪਹਿਲਾਂ ਵੀ ਸਮਝਦੇ ਰਹੇ ਹਾਂ, ਹੁਣ ਵੀ ਸਮਝਦੇ। ਧੰਨਵਾਦ।